ਬਾਣੀ ਤੇ ਬਾਣੇ ਦੀ ਪੈਰਲਲ ਗੱਲ ਨਹੀਂ ਹੁੰਦੀ ਨਾ। ਬਾਣੀ ਤੇ ਬਾਣੇ ਦੀ ਨਿਹੰਗ ਸਿੰਘ ਜਾਂ ਇਕੱਲੇ ਬਾਣੇ ਦੀ ਗੱਲ ਕਰ ਰਹੇ ਆ। ਆਮ ਸਿੱਖ ਜਿਹੜਾ ਵਿਚਰ ਰਿਹਾ, ਜਿਹਨੂੰ ਸੌਫਟ ਸਿੱਖੀਜ਼ਮ ਕਹਿ ਕੇ ਪ੍ਰਚਾਰਿਆ ਗਿਆ, ਉਹ ਕਹਿੰਦਾ ਕਿ ਮੈਂ ਬਾਣੀ ਦੀ ਗੱਲ ਕਰਦਾ। ਮਹਾਰਾਜ ਨੇ ਤੁਹਾਨੂੰ ਕੰਬੀਨੇਸ਼ਨ ਆਫ ਬੋਥ ਬਣਾਇਆ, ਸੰਤ ਤੇ ਸਿਪਾਹੀ ਦੋਵੇਂ ਬਣਾਇਆ, ਪਰ ਅੱਜ ਜਾਂ ਤਾਂ ਕਿਸੇ ਹਿੱਸੇ ਸੰਤ ਦਿਖ ਰਿਹਾ, ਕਿਸੇ ਹਿੱਸੇ ਸਿਪਾਹੀ ਦਿਖ ਰਿਹਾ।
ਮਹਾਰਾਜ ਨੇ
ਕੰਬੀਨੇਸ਼ਨ ਆਫ ਬੋਥ ਤਾਂ ਬਹੁਤ ਘੱਟ
ਇੰਬੈਲੈਂਸ ਹੋ ਗਿਆ ਨਾ।
ਮੈਂ ਮਹਿਸੂਸ ਕਰਦਾ ਕਿ ਸੰਤ ਜਰਨੈਲ ਸਿੰਘ ਭਿੰਡਰਾਂ ਵਾਲੇ ਮਹਾਨ ਯੋਧੇ, ਉਹ ਕੰਬੀਨੇਸ਼ਨ ਆਫ ਬੋਥ ਸੀਗੇ ਮੇਰੇ ਮੁਤਾਬਕ।
ਜੀ। ਹੋਰ ਬਹੁਤ ਸਾਰੀਆਂ ਐਗਜ਼ਾਮਪਲ,
ਉਦੋਂ ਬਾਅਦ ਐਜ਼ ਅ ਲੀਡਰ ਕਿੰਨੇ ਕੁ ਲੋਕ ਨੇ? ਤੁਹਾਨੂੰ ਅੱਜ ਕੌਣ ਨਜ਼ਰ ਆਉਂਦਾ? ਜੇ ਮੈਂ ਤੁਹਾਨੂੰ ਪੁੱਛਾਂ ਕਿ ਮੈਨੂੰ ਦੱਸੋ ਜੀ, ਕੰਬੀਨੇਸ਼ਨ ਆਫ ਬੋਥ ਚ ਕਿੰਨੇ ਲੀਡਰ ਤੁਹਾਨੂੰ ਨਜ਼ਰ ਆਉਂਦੇ ਆ ਕਿ ਜੇ ਸਵੇਰੇ ਬਾਬਾ ਦੀਪ ਸਿੰਘ ਤਰ੍ਹਾਂ ਖੰਡਾ ਖੜਕਾਉਣਾ ਪਿਆ ਉਹ ਵੀ ਖੜਕਾ ਲੈਣਗੇ, ਤੇ ਜੇ ਮਹਾਰਾਜ ਦਾ ਨਾਮ ਜਪਣਾ ਹੈ, ਇਸ ਗਿਆਨ ਦੀ ਗੱਲ ਕਰਨੀ, ਬਾਣੀ ਦੀ ਗੱਲ ਕਰਨੀ ਹੈ, ਤੇ ਬਹਿ ਕੇ ਉਹ ਵੀ ਕਰ ਲੈਣਗੇ?
ਕੋਈ ਵੀ ਨਹੀਂ ਹੈਗਾ। ਹੈਗਾ ਤਾਂ ਮੂਹਰੇ ਆਵੇ, ਤਾਂ ਹੀ ਚੈਲੰਜ ਕੀਤਾ ਹੋਇਆ। ਅਸੀਂ ਹੰਕਾਰੀ ਥੋੜੋਂ, ਅਸੀਂ ਸਿਰ ਦਾ ਚੈਲੰਜ ਕਾਹਤੇ ਕਰਿਆ ਹੋਇਆ? ਸਿਰ ਦਿੰਨੇ ਆ, ਆ ਜਾਓ, ਸਾਡੀ ਵਿਚਾਰਧਾਰਾ ਨੂੰ ਤੁਸੀਂ ਕਰੋ। ਸਾਡੇ ਨੌਜਵਾਨਾਂ ਨੂੰ ਵੀ ਸਮਝ ਨਹੀਂ ਆਉਂਦਾ, ਜਿਹੜੀ ਲੀਡਰਸ਼ਿਪ ਆ ਨਾ ਸਾਡੇ ਨੌਜਵਾਨਾਂ ਚੋਂ ਨਿਕਲਣੀ ਆ। 2005, 7, 10 ਦੇ ਜਿਹੜੇ ਜੰਮੇ ਹੋਏ ਆ ਨਾ, ਜਿਹੜੇ ਹਜੇ ਤਿਆਰ ਹੋ ਰਹੇ ਆ, ਉਹਨਾਂ ਨੇ ਲੀਡਰਸ਼ਿਪ ਕਰਨੀ ਆ।
ਹੂੰ।
ਆਹ ਤਾਂ ਸਾਰੇ ਮਾਰੇ ਜਾਣਾ, ਅਸੀਂ ਵੀ ਮਾਰੇ ਜਾਣਾ।